Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਸਾਧ ਸੰਗਤ ਜੀ, ਕਮੈਂਟ ਬਾਕਸ 'ਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣੀ ਜੀ। ਗੁਰੂ ਨਾਨਕ ਜੀ ਸਭ ਦੀ ਮਦਦ ਕਰਦੇ ਸਨ। ਬਾਲਕ ਨਾਨਕ ਗਰੀਬਾਂ ਨੂੰ ਕੱਪੜੇ ਤੇ ਖਾਣ ਨੂੰ ਭੋਜਨ ਅਤੇ ਜ਼ਰੂਰਤਮੰਦ ਨੂੰ ਪੈਸੇ ਦਿੰਦੇ ਸਨ। ਇਹ ਸਭ ਵੇਖ ਕੇ ਮਹਿਤਾ ਕਾਲੂ ਜੀ ਬਹੁਤ ਕ੍ਰੋਧਿਤ ਹੁੰਦੇ ਸਨ। ਗੁਰੂ ਨਾਨਕ ਸੋਲਾਂ ਵਰ੍ਹਾਂ ਦੇ ਹੋ ਚੁੱਕੇ ਸਨ। ਪਿਤਾ ਮਹਿਤਾ ਕਾਲੂ ਉਹਨਾਂ ਦੇ ਕੰਮ ਲਈ ਚਿੰਤਿਤ ਸਨ। ਇੱਕ ਦਿਨ ਮਹਿਤਾ ਕਾਲੂ ਜੀ ਨੇ ਗੁਰੂ ਜੀ ਲਈ ਕੰਮ ਲੱਭ ਲਿਆ। ਉਹਨਾਂ ਨੇ ਗੁਰੂ ਜੀ ਨੂੰ ਵੀਹ ਰੁਪਏ ਦਿੱਤੇ ਤੇ ਆਖਿਆ ਕਿ ਸ਼ਹਿਰ ਜਾ ਕੇ ਕੋਈ ਕੰਮ ਕਰ, ਸਸਤੇ ਵਿੱਚ ਕੋਈ ਸੌਦਾ ਖਰੀਦੋ ਤੇ ਉਸ ਨੂੰ ਉੱਚੇ ਦਾਮ ਤੇ ਵੇਚ ਕੇ ਆਓ। ਗੁਰੂ ਜੀ ਸ਼ਹਿਰ ਜਾ ਕੇ ਕੰਮ ਕਰਨ ਲਈ ਮੰਨ ਗਏ। ਪਿਤਾ ਮਹਿਤਾ ਕਾਲੂ ਬਹੁਤ ਖੁਸ਼ ਹੋਏ ਕਿ ਇਸ ਤਰ੍ਹਾਂ ਬਾਲਕ ਨਾਨਕ ਕੰਮ ਕਰਨਾ ਸਿੱਖ ਜਾਣਗੇ ਅਤੇ ਇੱਕ ਦਿਨ ਉਸ ਕੋਲ ਮਹਿਲ, ਨੌਕਰ ਚਾਕਰ ਤੇ ਅੱਛੇ ਬਸਤਰ ਪਾਉਣ ਨੂੰ ਹੋਣਗੇ। ਗੁਰੂ ਜੀ ਆਪਣੇ ਦੋਸਤ ਭਾਈ ਬਾਲਾ ਨਾਲ ਸ਼ਹਿਰ ਵੱਲ ਤੁਰ ਪਏ। ਰਸਤੇ ਵਿੱਚੋਂ ਲੰਘਦੇ ਹੋਏ ਉਹਨਾਂ ਨੂੰ ਕੁਝ ਸਾਧੂਆਂ ਦੀ ਮੰਡਲੀ ਵਿਖੀ। ਸਾਰੇ ਸਾਧੂ ਬਹੁਤ ਕਮਜ਼ੋਰ ਤੇ ਬਿਨਾਂ ਬਸਤਰ ਦੇ ਸਨ। ਗੁਰੂ ਜੀ ਉਹਨਾਂ ਨੂੰ ਵੇਖ ਕੇ ਬਹੁਤ ਖੁਸ਼ ਹੋਏ। ਉਹਨਾਂ ਦੇ ਮੁਖੀਆਂ ਨੂੰ ਮਿਲ ਕੇ ਗੁਰੂ ਜੀ ਨੇ ਪੁੱਛਿਆ ਕਿ ਤੁਸੀਂ ਕੱਪੜੇ ਕਿਉਂ ਨਹੀਂ ਪਾਉਂਦੇ? ਮੁਖੀਆਂ ਨੇ ਜਵਾਬ ਦਿੱਤਾ, ਬਾਲਕ, ਅਸੀਂ ਸਾਰੇ ਰੱਬ ਦੀ ਸ਼ਰਨ ਵਿੱਚ ਹਾਂ। ਅਗਰ ਰੱਬ ਸਾਨੂੰ ਖਾਣ ਲਈ ਭੋਜਨ ਤੇ ਪਾਉਣ ਲਈ ਕੱਪੜੇ ਭਿਜਵਾਉਂਦਾ ਹੈ ਤੇ ਅਸੀਂ ਪਾ ਲੈਂਦੇ ਹਾਂ। ਸਾਧੂਆਂ ਨਾਲ ਗੱਲਬਾਤ ਕਰਕੇ ਗੁਰੂ ਜੀ ਨੂੰ ਪਤਾ ਲੱਗਿਆ ਕਿ ਉਹ ਸਭ ਬਹੁਤ ਦਿਨਾਂ ਦੇ ਭੁੱਖੇ ਹਨ। ਗੁਰੂ ਜੀ ਨੇ ਇਹ ਜਾਣ ਕੇ ਉਹਨਾਂ ਨੂੰ ਪੈਸੇ ਦੇਣੇ ਚਾਹੇ ਜੋ ਗੁਰੂ ਜੀ ਨੂੰ ਪਿਤਾ ਜੀ ਨੇ ਕੁਝ ਕੰਮ ਕਾਜ ਕਰਨ ਲਈ ਦਿੱਤੇ ਸਨ। ਲੇਕਿਨ ਸਾਧੂਆਂ ਨੇ ਪੈਸੇ ਲੈਣ ਤੋਂ ਮਨਾ ਕਰ ਦਿੱਤਾ ਅਤੇ ਕਿਹਾ, ਅਸੀਂ ਸਾਧੂ ਲੋਕ ਹਾਂ, ਮਾਇਆ ਨੂੰ ਹੱਥ ਨਹੀਂ ਲਾਉਂਦੇ। ਅਗਰ ਤੁਸੀਂ ਸਾਡੀ ਮਦਦ ਕਰਨੀ ਚਾਹੁੰਦੇ ਹੋ ਤੇ ਸਾਨੂੰ ਭੋਜਨ ਕਰਵਾ ਦਿਓ। ਗੁਰੂ ਜੀ ਨੇ ਸੋਚਿਆ, ਪਿਤਾ ਜੀ ਨੇ ਮੈਨੂੰ ਪੈਸੇ ਸੌਦਾ ਖਰੀਦਣ ਲਈ ਦਿੱਤੇ ਹਨ ਤੇ ਭੁੱਖਿਆਂ ਨੂੰ ਭੋਜਨ ਕਰਵਾਉਣ ਤੋਂ ਵਧੀਆ ਕਿਹੜਾ ਹੋਰ Sacha Soda ਹੋਵੇਗਾ। ਭੋਜਨ ਕਰਵਾ ਕੇ ਤੇ ਨਵੇਂ ਬਸਤਰ ਸਾਧੂਆਂ ਨੂੰ ਦੇ ਕੇ ਗੁਰੂ ਜੀ ਘਰ ਨੂੰ ਵਾਪਸ ਆ ਗਏ। ਪੁੱਤਰ ਨੂੰ ਘਰ ਵਾਪਸ ਆਉਂਦਿਆਂ ਵੇਖ ਮਹਿਤਾ ਕਾਲੂ ਬਹੁਤ ਖੁਸ਼ ਹੋਏ।
ਉਹਨਾਂ ਨੇ ਬਾਲਕ ਨਾਨਕ ਨੂੰ ਕੋਲ ਬੁਲਾ ਕੇ ਪੁੱਛਿਆ, ਪੁੱਤਰ, ਤੁਸੀਂ ਕਿਹੜਾ ਸੌਦਾ ਕਰਕੇ ਆਏ ਹੋ ਅਤੇ ਕਿੰਨਾ ਪੈਸਾ ਤੁਸੀਂ ਕਮਾਇਆ ਹੈ? ਬਾਲਕ ਨਾਨਕ ਨੇ ਜਵਾਬ ਦਿੱਤਾ, ਪਿਤਾ ਜੀ, ਇੱਕ ਰੁਪਏ ਵੀ ਨਹੀਂ। ਗੁੱਸੇ ਵਿੱਚ ਮਹਿਤਾ ਕਾਲੂ ਨੇ ਕਿਹਾ, ਫਿਰ ਕੀ ਕੀਤਾ ਤੁਸੀਂ ਵੀਹ ਰੁਪਏ ਦਾ? ਬਾਲਕ ਨਾਨਕ ਨੇ ਜਵਾਬ ਦਿੱਤਾ, ਪਿਤਾ ਜੀ, ਉਹ ਪੈਸੇ ਨਾਲ ਮੈਂ ਭੁੱਖੇ ਸਾਧੂਆਂ ਨੂੰ ਭੋਜਨ ਕਰਵਾ ਦਿੱਤਾ। ਇਹ ਸੁਣ ਕੇ ਪਿਤਾ ਮਹਿਤਾ ਕਾਲੂ ਬਹੁਤ ਕ੍ਰੋਧਿਤ ਹੋਏ ਤੇ ਉਹਨਾਂ ਨੇ ਬਾਲਕ ਨਾਨਕ ਨੂੰ ਇੱਕ ਥੱਪੜ ਮੂੰਹ ਤੇ ਮਾਰ ਦਿੱਤਾ। ਫਿਰ ਗੁਰੂ ਜੀ ਨੇ ਕਿਹਾ, ਪਿਤਾ ਜੀ, ਤੁਸੀਂ ਨਹੀਂ ਜਾਣਦੇ ਕਿ ਰੱਬ ਮੇਰੇ ਤੋਂ ਕੀ ਕੰਮ ਕਰਵਾਉਣਾ ਚਾਹੁੰਦਾ ਹੈ। ਜਦ ਰਾਏ ਭੁੱਲਰ ਨੂੰ ਇਸ ਘਟਨਾ ਦਾ ਪਤਾ ਚੱਲਿਆ ਤੇ ਉਸਨੇ ਪਿਤਾ ਮਹਿਤਾ ਕਾਲੂ ਨੂੰ ਅਗਾਹ ਕੀਤਾ ਕਿ ਅੱਗੇ ਤੋਂ ਉਹ ਐਸੀ ਹਰਕਤ ਨਾ ਕਰਨ, ਅਗਰ ਫਿਰ ਇਸ ਤਰ੍ਹਾਂ ਦਾ ਕੁਝ ਵੀ ਹੋਇਆ ਤਾਂ ਬਾਲਕ ਨਾਨਕ ਨੂੰ ਉਹ ਆਪਣੇ ਘਰ ਲੈ ਜਾਣਗੇ। ਰਾਏ ਭੁੱਲਰ ਨੇ ਵੀਹ ਰੁਪਏ ਪਿਤਾ ਜੀ ਨੂੰ ਆਪਣੇ ਕੋਲੋਂ ਦੇ ਦਿੱਤੇ। ਤੇ ਸਾਧ ਸੰਗਤ ਜੀ, ਆਪ ਸਭ ਨੂੰ ਪਤਾ ਹੈ ਕਿ ਉਹ ਵੀਹ ਰੁਪਏ ਦੀ ਬਰਕਤ ਅੱਜ ਦੇ ਸਮੇਂ ਦੇ ਵਿੱਚ ਕਿੰਨੀ ਹੈ। ਅੱਜ ਥਾਂ ਥਾਂ ਲੰਗਰ ਮਿਲਦਾ ਹੈ। ਜਿਹੜੇ ਲੋਕ ਭੁੱਖੇ ਹੁੰਦੇ ਹਨ, ਉਹ ਗੁਰਦੁਆਰੇ ਜਾ ਕੇ ਲੰਗਰ ਛਕਦੇ ਨੇ ਤੇ ਆਪਣਾ ਢਿੱਡ ਭਰਦੇ ਨੇ। ਉਹ ਵੀਹ ਰੁਪਏ ਦੀ ਬਰਕਤ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਪਤਾ ਚੱਲਦੀ ਹੈ ਕਿ ਉਹ ਵੀਹ ਰੁਪਏ ਦੀ ਬਰਕਤ ਕਿੰਨੀ ਹੈ। ਤੇ ਰੋਜ਼ ਦੇ ਰੋਜ਼ ਪਾਠ ਕਰਨਾ ਚਾਹੀਦਾ ਹੈ, ਨਾਮ ਜਪਣਾ ਚਾਹੀਦਾ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।